ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਹੈ। ਵੀਰ ਜੀ, ਅੱਜ ਪਹੁੰਚ ਚੁੱਕੇ ਹਾਂ ਪਿੰਡ ਘੁੰਮਣ, ਡਾਕਟਰ ਕੋਲ ਪਹੁੰਚ ਚੁੱਕੇ ਹਾਂ। ਡਾਕਟਰ ਕੋਲ ਤਿੰਨ ਵਹਿੜਾਂ ਨੇ ਅੱਜ, 10-10 ਦਿਨ ਲੈਂਦੀਆਂ। ਜਰਸੀ ਵੱਛੀ ਜੇ, ਬਹੁਤ ਟੌਪ ਦੀ ਵੱਛੀ ਜਰਸੀ ਆ, ਕਾਲੀ ਸ਼ਾਹ ਆ, ਵੱਡੀ ਵੱਛੀ ਫਾਰਮ ਵਾਲੀ, 25-26 ਕਿਲੋ ਵਾਲੀ। ਵੀਰ ਜੀ, ਚੈਨਲ ਨੂੰ ਕਰ ਦਿਓ ਸ਼ੇਅਰ ਤੇ ਸਬਸਕ੍ਰਾਈਬ ਨਵੀਂ ਤੋਂ ਨਵੀਂ ਵੀਡੀਓ ਵੇਖਣ ਵਾਸਤੇ। ਵੇਖੋ ਵੀਰ ਜੀ, ਵੱਛੀਆਂ ਬਹੁਤ ਟੌਪ ਦੀਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਭਾਈ, ਕੀ ਹਾਲ ਜੀ? ਠੀਕ ਠਾਕ?
ਵਧੀਆ ਜੀ ਵਧੀਆ। ਕਿੰਨੀਆਂ ਵਹਿੜਾਂ ਅੱਜ?
ਆਪਣੇ ਕੋਲ ਤਿੰਨ ਵਹਿੜਾਂ, ਤਿੰਨੇ ਟੌਪ ਕਲਾਸ।
ਇਹਦੇ ਬਾਰੇ ਦੱਸੋ ਕੋਈ, ਦਿਓ ਜਾਣਕਾਰੀ।
ਇਹ ਵੱਛੀ ਪਹਿਲਾ ਸੂਆ ਸੂਣ ਵਾਲੀ ਜੇ।
ਹਾਂਜੀ।
ਤੇ 25-30 ਲੀਟਰ ਵਾਲੀ ਜੇ।
ਤੇ ਮਾਣ ਤਾਨ ਕਿੰਨਾ ਕੁ ਰੇਟ ਰੂਟ ਇਹਦਾ, ਕਿ ਮੌਕੇ ਤੇ ਸੌਦਾ ਹੋਏਗਾ ਫੋਨ ਤੇ ਹੀ?
ਉਹ ਰੇਟ ਹੀ ਕਰਦੇ, ਕੋਈ ਚੱਕਰ ਨਹੀਂ।
ਕਿੰਨਾ ਜੇ ਇਹਦਾ ਮਾਣ ਤਾਨ?
ਮੁੱਲ 85,000 ਰੁਪਈਆ।
ਹਾਂ ਨਾ ਵਾਲੀ ਗੱਲ, ਮੁੱਲ ਤੇ ਬੜਾ ਹਾਈ ਫਾਈ ਕਰ ਛੱਡਿਆ।
ਹਾਈ ਫਾਈ ਭਾਈ, ਵੱਛੀ ਹਾਈ ਫਾਈ ਵਾਲੀ ਹੈ, ਦੇਖੋ ਤੁਸੀਂ ਕਿੱਡੀ।
ਵੱਛੀ ਤੇ ਬੜੀ ਵੱਡੀ ਆ, ਵੱਛੀ ਤੇ ਤੇਰੇ ਤੋਂ ਵੱਡੀ ਆ।
ਬੰਦੇ ਦੇ ਮੁਕਾਬਲੇ ਪੂਰੀ ਵੱਛੀ।
ਥਣ ਥੁਣ ਬੜਾ ਚੰਗਾ ਲੱਗਾ ਵੀਰ। ਕਿੰਨੇ ਕੁ ਦੀ ਹੋਣੀ ਹਾਂ ਨਾ?
ਹਾਂ ਨਾ, 80,000 ਦੀ ਜਾਂ 100 ਰੁਪਏ ਛੋਟ ਕਰਾਂਗੇ ਬਸ।
ਠੀਕ ਆ।
ਇਹੋ ਕੰਮ ਹੋਣਾ ਅੱਜ, ਹੈ ਨਹੀਂ ਮਾਲ।
ਆਹ ਵਾਲੀ ਵੱਛੀ?
ਇਹ ਵੱਛੀ ਵੀ ਤਿਆਰ ਜੇ, ਦਿਨ 15 ਖੜਦੀ ਏ।
ਅੱਛਾ ਜੀ, ਇਹਦਾ ਇਹਦਾ ਹਿਸਾਬ ਕਿਤਾਬ?
ਵੱਡੀ ਵੱਛੀ। ਇਹ ਵੱਛੀ ਹੈਗੀ 22-23 ਲੀਟਰ ਵਾਲੀ।
ਇਹਦਾ ਮੁੱਲ?
ਇਹਦਾ ਮੁੱਲ 75,000 ਰੁਪਈਆ।
ਠੀਕ ਆ।
ਹਾਂਜੀ।
ਵੇਚਣੀ ਨਹੀਂ ਮਬਲਾ ਅੱਜ ਕੋਈ?
ਵੇਚਣਾ ਹੀ, ਮਾਲ ਹੀ ਸਾਰਾ ਵੇਚਣਾ, ਵੇਚਣਾ ਕਿਉਂ ਨਹੀਂ ਹੈ? ਲੋਕੀ ਤਾਂ ਐਵੇਂ ਲੱਖ ਲੱਖ, ਸਵਾ ਸਵਾ ਲੱਖ ਮੰਗੀ ਜਾਂਦੇ, ਤੇ ਅਸੀਂ ਤੇ ਮੁੱਲ ਕਰਨ ਡਏ ਵਹਿੜਾਂ ਦਾ।
ਤੇ ਇਹਦਾ ਜਰਸੀ ਦਾ?
ਇਹਦਾ ਮੁੱਲ 65,000 ਰੁਪਈਆ।
ਅੱਛਾ ਜੀ, ਵੇਚਣੀ ਕਿੰਨੇ ਦੀ ਹੈ?
ਇਹਦਾ ਵੀ 1000 2000 ਛੋੜ ਹੀ ਹੋਣੀ ਆ।
ਨਹੀਂ, ਅੰਦਰ ਆਣ ਕੇ ਗੱਲ ਕਰੋ ਸਾਥੋਂ।
ਕੋਈ ਅੰਦਰ ਵਾਲਾ ਕੇਸ ਹੀ ਨਹੀਂ ਤੇ।
ਚੰਗੀ ਵੱਛੀ ਜਰਸੀ, 10 ਕੁ ਦਿਨ ਲੈਂਦੀ ਆ।
ਬਤਾ ਦਾਂਗੇ ਵੱਛੀਆਂ ਜਲਦੀ, ਟੈਨਸ਼ਨ ਨਾ ਲਓ ਅੱਜ।
ਤਿੰਨ ਵੱਛੀਆਂ ਵੀਰ ਜੀ, ਤਿੰਨੇ ਟੌਪ ਕਲਾਸ ਨੇ, ਵੱਡੀਆਂ।
ਕਾਰੀਗਰ ਖਾਣਾ।
ਕਾਰੀਗਰ ਹੀ ਖੜਨਗੇ, ਘਰ ਵਾਲੇ ਲੈ ਸਕਦੇ?
ਘਰਾਂ ਵਾਲੇ ਖੜਨ ਖੜਨ, ਪਰ ਤੁਹਾਨੂੰ ਪਤਾ ਮਾਲ ਥੋੜਾ ਮਹਿੰਗਾ ਵਾ ਤੇ।
ਆ ਵੀ ਵੱਛੀ ਵੱਡੀ, ਫੁੱਲ ਵੱਡੀ ਵੱਛੀ।
40-50 ਹਜ਼ਾਰ ਵਾਲੀ ਗਾਈ।
ਐਡਰੈਸ ਆਪਣਾ ਬੋਲ ਦਿਓ ਤੇ ਨੰਬਰ ਬੋਲ ਦਿਓ।
ਪਿੰਡ ਨਿੱਕੇ ਘੁੰਮਣ।
ਵੀਰ ਜੀ, ਐਡਰੈਸ ਦੱਸ ਦਿਓ ਆਪਣਾ ਤੇ ਨੰਬਰ ਦੱਸ ਦਿਓ।
ਪਿੰਡ ਨਿੱਕੇ ਘੁੰਮਣ, ਤਹਸੀਲ ਨੁਸ਼ਹਿਰਾ, ਮੇਰਾ ਫੋਨ ਨੰਬਰ 7347497423।
ਠੀਕ ਜੀ। ਵੀਰ ਜੀ, ਫੁੱਲ ਵੀਡੀਓ ਵੇਖਿਓ, ਵੱਛੀਆਂ ਬਹੁਤ ਟੌਪ ਦੀਆਂ ਜੇ, ਵੱਡੀਆਂ ਵੱਛੀਆਂ ਜੇ, ਐ ਟੌਪ ਕਲਾਸ ਦੀਆਂ ਵੱਛੀਆਂ।
ਵੱਛੀ ਮਾੜਾ ਡਰ ਗਈ, ਹੱਥ ਲਾਇਆ ਅਚਾਨਚੱਕ ਹੋਰ।
ਉਹ ਫਿਰ ਅਚਾਨਕ ਪੱਠੇ ਪੁੱਠੇ ਖਾਣ ਡਏ ਨਾ ਡੰਗਰ। ਠੀਕ ਜੀ ਵੀਰ ਜੀ, ਸਾਰੇ ਵੀਡੀਓ ਨੂੰ ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਨਵੀਂ ਤੋਂ ਨਵੀਂ ਵੀਡੀਓ ਵੇਖਣ ਨੂੰ।